ਚੱਲ ਤਾਰੇ ਉੱਪਰ ਨੂੰ ਚੱਲ।
ਮੈਂ ਕਿਹਾ ਕਰਦਾ ਜਦ ਮੈਂ ਕਿਹਾ ਜਦੋਂ ਬਾਥਰੂਮ ਵੜ ਜੂ ਉਦੋਂ ਜਾਊਂਗਾ।
ਹੈਂ,
ਬਾਥਰੂਮ ਵੜ ਜੂਗਾ।
ਠੀਕ ਹੈ।
ਗਰਦਾ ਕੱਢ ਰਿਹਾ ਬਾਹਰ।
ਵੀਡੀਓ ਨੂੰ ਦੇਖ ਰਹੇ ਬਾਈ ਸਾਰੇ ਪਲੰਬਰ ਵੀਰਾਂ ਨੂੰ MANI PLUMBER ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਬਾਈ ਅੱਜ ਦਿਨ ਹੈਗਾ ਆਪਣਾ ਸੋਮਵਾਰ ਤੇ ਬਾਈ ਤਰੀਕ ਹੈ ਦੋ ਹਜ਼ਾਰ ਪੱਚੀ। ਤੇ ਬਾਈ ਅੱਜ ਆਪਾਂ ਆਏ ਹੋਏ ਆ ਚਿਰਾਗ ਹੋਮ ਵਿੱਚ, ਸੰਨੀ ਕਲੇ ਵਿੱਚ, ਇੱਕ ਸੌ ਤੇਈ ਸੈਕਟਰ 'ਚ। ਇੱਥੇ ਆਪਾਂ ਨੇ ਦੋ ਕੋਠੀਆਂ ਦਾ ਕੰਮ ਫੜਿਆ ਹੋਇਆ ਏ। ਤੇ ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਤਾਂ ਆਪਾਂ ਉੱਪਰ ਮਾਊਂਟੇ ਦੀ ਪਾਈਪ ਖੜ੍ਹੀ ਕਰਕੇ ਗਏ ਤੇ ਤੇ ਲੈਂਟਰ ਪਾ ਕੇ ਗਏ ਤੇ ਫਸਟ ਫਲੋਰ ਦਾ, ਤੇ ਗਰਾਊਂਡ ਫਲੋਰ 'ਤੇ ਆਪਾਂ ਫਿਟਿੰਗ ਕਰਕੇ ਗਏ ਤੇ। ਤੇ ਬਈ ਆਪਾਂ ਅੱਜ ਇੱਥੇ ਫਿਟਿੰਗ ਉੱਪਰ ਦੀ ਫਸਟ ਫਲੋਰ ਦੀ ਲੈਂਟਰ ਖੁੱਲ੍ਹਿਆ ਹੋਇਆ, ਉਹਦੀ ਫਿਟਿੰਗ ਵਾਸਤੇ ਆਏ ਹੋਏ ਆ। ਤੇ ਅੱਜ ਝੀਰੀਆਂ ਵੱਜਣੀਆਂ ਖਾਲੀ, ਬਾਬੂ ਅੱਜ ਕਟਰ ਮਾਰ ਰਿਹਾ ਏ ਤੇ ਕੱਲ੍ਹ ਤੇ ਆਪਾਂ ਫਿਟਿੰਗ ਸ਼ੁਰੂ ਕਰੂੰਗੇ। ਅੱਜ ਆਪਣਾ ਟਾਰਗੇਟ ਹੈ ਝੀਰੀਆਂ ਦਾ ਹੀ। ਤੇ ਬੰਦੇ ਆਪਣੇ ਬਾਈ ਅੱਜ ਤਿੰਨ ਲੱਗੇ ਹੋਏ ਆ ਝੀਰੀਆਂ ਮਾਰਨ। ਬਾਬੂ ਕਟਰ ਫੇਰੂਗਾ ਤੇ ਜਿੱਦਾਂ ਪਹਿਲਾਂ ਪਿਛਲੀ ਵੀਡੀਓ 'ਚ ਹੁੰਦਾ ਏ, ਤੇ ਦੋ ਬੰਦੇ ਅਸੀਂ ਝਾੜੂਗੇ ਬਾਈ ਨਾਲ ਦੀ ਨਾਲ। ਆਜੋ ਤੁਹਾਨੂੰ ਦਿਖਾਉਂਦੇ ਆ।
थोड़ी चाहिए यार।
ਘੋੜੀ ਨੀਚੇ ਪਈ ਆ,
कहीं का है उठा के लाए।
ਆਹ ਪਈ ਤਾਂ ਹੈ ਘੋੜੀ, ਆਹ ਦੇ ਪਈ। ਤੇ ਬਾਈ ਕਿਚਨ ਦੇ ਵਿੱਚ ਕਟਰ ਵੱਜ ਰਿਹਾ ਹੈ, ਇੱਥੇ ਸਟਾਰਟ ਕਰਿਆ ਕੰਮ। ਤੇ ਦੋ ਬਾਥਰੂਮ ਤੇ ਇੱਕ ਰਸੋਈ ਹੈ। ਬਾਬੂ ਇਹਦੇ ਵਿੱਚ ਨਾ ਜਿਹੜਾ ਉਹ ਇੱਧਰ ਵਾਲਾ ਤੇਰਾ ਫਰੈਸ਼ ਪਾਣੀ ਦਾ ਹੈ, ਇੱਧਰ ਵਾਲਾ ਟੈਂਕੀ ਦਾ ਪੁਆਇੰਟ, ਠੀਕ ਹੈ। ਚੈੱਕ ਕਰ ਲਿਆ ਫੂਕ ਮਾਰ ਕੇ। ਉਹ ਖੱਬੇ ਪਾਸੇ ਤੇਰਾ ਤਾਜ਼ੇ ਵਾਲਾ ਤੇ ਸੱਜੇ ਪਾਸੇ ਟੈਂਕੀ ਵਾਲਾ ਹੋ ਗਿਆ। ਸਪਲਾਈਆਂ ਬਾਈ ਚੈੱਕ ਕਰਕੇ ਫਿਟਿੰਗ ਝੀਰੀਆਂ ਮਾਰੂਗਾ ਬਾਬੂ। ਕਟਰ ਨਿਸ਼ਾਨੀਆਂ ਲਾ ਗਿਆ ਡਿਵਾਈਡਰ ਦੀਆਂ। ਤੇ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਪ ਦੱਸਿਆ ਤਾਂ ਕਿੱਦਾਂ ਨਿਸ਼ਾਨੀਆਂ ਲਾਉਣੀਆਂ, ਕਿੱਦਾਂ ਕਟਰ ਆਪਣਾ। ਇੱਥੇ ਵੀ ਆਪਾਂ ਨੇ ਇੱਦਾਂ ਹੁਣ ਪੰਤਾਲੀ ਵੀਹ ਦਾ ਸਿੰਕ ਰੱਖਿਆ, ਪਿਛਲੇ ਵੀਡੀਓ 'ਚ ਦਿਖਾਇਆ ਤਾਂ। ਜਿਹਨੇ ਨਹੀਂ ਵੀਡੀਓ ਦੇਖੀ ਬਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਉਹਦੇ ਵਿੱਚ ਪੂਰੀ ਨੌਲੇਜ ਜਾਣਕਾਰੀ ਦਿੱਤੀ ਹੋਈ ਆਪਾਂ ਨੇ ਕਿੱਦਾਂ ਆਪਾਂ ਪੰਤਾਲੀ ਵੀਹ ਦੇ ਸਿੰਕ ਦੇ ਨਿਸ਼ਾਨੀਆਂ ਲਾਈਆਂ ਤੀਆਂ ਤੇ ਫਿਰ ਕਟਰ ਮਾਰ ਕੇ ਝੀਰੀਆਂ ਮਾਰ ਕੇ ਫਿਟਿੰਗ ਕਰੀ ਤੀ। ਵੀਡੀਓ ਨੂੰ ਬਈ ਐਂਡ ਤੱਕ ਦੇਖ ਲਿਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਦੇ ਸਕੀਏ। ਤੇ ਅੱਜ ਆਪਣਾ ਸੋਮਵਾਰ ਦਾ ਦਿਨ ਹੈ, ਅੱਜ ਆਪਣਾ ਕੰਮ ਸ਼ੁਰੂ ਹੋਇਆ ਇੱਥੇ। ਤੇ ਅੱਜ ਬਈ ਨਰਾਤਾ ਵੀ ਪਹਿਲਾ ਏ। ਠੀਕ ਆ ਜੀ, ਇੰਨੀ ਗੱਲਬਾਤ ਅੱਜ ਦੀ, ਤੇ ਬਣੇ ਰਹੋ ਬਾਈ ਵੀਡੀਓ ਦੇ ਨਾਲ।
ਹੋ ਲੱਗੀ ਤਾਂ ਹੋਈ ਹੈ ਹਿਲਟੀ, ਤਾਂ ਸੌਖੀ ਝੜਨੀ ਉਹਦੇ ਨਾਲ, ਝਾੜ ਕੇ ਦੇਖ।
ਮੈਂ ਹੱਥਾਂ ਥੋੜੇ ਮਾਰ।
ਥੋੜ੍ਹੀ ਛਾਣੀ ਨਾਲ ਲੱਗਿਆ ਬਈ ਮੁੰਡਾ ਝੀਰੀਆਂ ਮਾਰਨ, ਹਿਲਟੀ ਨਾਲ ਮਾਰੂਗਾ ਹੁਣ। ਕਟਰ ਫਿਰ ਗਿਆ ਆਪਣਾ ਇੱਧਰ, ਕੰਪਲੀਟ ਹੋ ਗਿਆ ਕਟਰ ਦਾ ਕੰਮ ਕਿਚਨ ਕਿਚਨ ਦਾ। ਝਾੜ ਕੇ ਦੇਖ ਨਾ, ਸੌਖੀਆਂ ਵੱਜਦੀਆਂ ਏ। ਰਸੋਈ ਦੀ ਫਿਟਿੰਗ ਆਪਾਂ ਨੇ ਬਾਈ ਸ਼ੁਰੂ ਕਰਤੀ ਤੇ ਥੱਲੇ ਦੀਆਂ ਸਪਲਾਈਆਂ ਚੜ੍ਹਾਤੀਆਂ ਉੱਪਰ। ਫਰੈਸ਼ ਦੀ ਸਪਲਾਈ ਆਪਾਂ ਇੱਥੇ ਤੇ ਚੜ੍ਹਾਈ ਹੈ ਮੇਨ, ਤੇ ਉੱਪਰ ਗੀਜ਼ਰ ਦਾ ਪੁਆਇੰਟ ਦੇ ਤੇ ਆ, ਤੇ ਥੱਲੇ ਆਰ ਓ ਦੇ ਦੋ ਪੁਆਇੰਟ ਰੱਖੂਗੇ, ਇੱਕ ਸੱਜੇ ਪਾਸੇ ਜਿੱਦਾਂ ਆਪਾਂ ਨੇ ਪਿਛਲੀ ਵੀਡੀਓ 'ਚ ਰੱਖਿਆ ਤੇ ਖੱਬੇ ਪਾਸੇ ਰੱਖਿਆ ਤਾ। ਤੇ ਬਾਈ ਫਿਟਿੰਗ ਆਪਾਂ ਟੋਟੇ ਲਾਉਣ ਲੱਗੇ ਹੋਏ ਆ, ਤੇ ਫਿਟਿੰਗ ਕਰਕੇ ਕਰਦੇ ਤੁਹਾਡੇ ਨਾਲ ਪੂਰੀ ਗੱਲਬਾਤ ਸਾਂਝੀ। ਪੁਆਇੰਟ ਬਰਾਬਰ ਆਉਣੇ ਚਾਰੇ, ਚਾਰੇ ਪੁਆਇੰਟ ਬਰਾਬਰ ਹੋਣੇ ਚਾਹੀਦੇ ਆ ਭਾਈ। ਬਾਬੂ ਰਾਮ ਜੀ। ਰਸੋਈ ਦੀ ਫਿਟਿੰਗ ਬਾਈ ਇੱਕ ਘੰਟੇ ਦੇ ਵਿੱਚ ਆਪਾਂ ਕੰਪਲੀਟ ਕਰਤੀ, ਤੇ ਪੰਤਾਲੀ ਬਾਈ ਵੀਹ ਦਾ ਸਿੰਕ ਦਾ ਸੈਂਟਰ ਕੱਢ ਕੇ ਤੇ ਚਾਰ ਟੂਟੀਆਂ ਦੇ ਪੁਆਇੰਟ ਦੇ ਤੇ। ਤੇ ਇੱਧਰ ਸਾਹਮਣੇ ਆਹ ਆਰ ਓ ਦਾ ਹੋ ਗਿਆ ਖੱਬੇ ਪਾਸੇ, ਸੱਜੇ ਪਾਸੇ ਦੋਨੇ ਪੁਆਇੰਟ ਪੁਆਇੰਟ ਦੇ ਤੇ ਆਪਾਂ ਨੇ, ਤੇ ਖਿੜਕੀ ਦੇ ਸੈਂਟਰ ਦੇ ਵਿੱਚ ਸਿੰਕ ਲਾਇਆ। ਤੇ ਬਈ ਤਿੰਨ ਬੰਦੇ ਹੋਣ ਕਰਕੇ ਕੰਮ ਅੱਜ ਛੇਤੀ ਨਿਬੜੀ ਜਾਂਦਾ ਥੋੜ੍ਹਾ ਜਿਹਾ। ਇੱਕ ਬੰਦਾ ਕਟਰ ਮਾਰ ਰਿਹਾ ਤੇ ਇੱਕ ਝੀਰੀਆਂ ਝਾੜ ਰਿਹਾ। ਇੱਧਰ ਤਾਰੇ ਬਾਈ ਨੂੰ ਆਪਾਂ ਝੀਰੀਆਂ ਝਾੜਨ ਲਾਇਆ ਵਾ, ਤੇ ਉਹ ਹਿਲਟੀ ਲਾ ਕੇ ਝੀਰੀਆਂ ਝਾੜੀ ਜਾਂਦਾ ਏ, ਤੇ ਆਪਣੀ ਡਿਊਟੀ ਲੱਗੀ ਬਾਈ ਫਿਟਿੰਗ ਕਰਨੇ ਪਰ। ਤੇ ਨਾਲ ਵਾਲੇ ਬਾਥਰੂਮ ਦਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਉੱਥੇ ਵੀ ਕਟਰ ਘੁੰਮ ਗਿਆ, ਤਕਰੀਬਨ ਕਟਰ ਵੱਜ ਗਿਆ ਸਾਰਾ ਹੀ, ਘੁੰਮ ਗਿਆ ਬਾਈ ਕਟਰ ਇੱਧਰ ਵੀ।
ਤੇ ਝੀਰੀਆਂ ਆ ਪਈ ਹੈ ਹਿਲਟੀ ਤੇ ਤਾਰਾ ਲੱਗਿਆ ਸੀ ਝੀਰੀਆਂ ਝਾੜਨ ਹਿਲਟੀ ਲਾ ਕੇ। ਤਾਰਾ ਬਈ ਆਪਣਾ ਬੰਦਾ ਅੱਜ ਐਕਸਟਰਾ ਲਿਆ ਤੇ ਇੱਕ ਹੋਰ ਆਪਾਂ। ਤੇ ਹੁਣ ਆਪਣਾ ਬਾਈ ਹੋ ਗਿਆ ਲੰਚ ਟਾਈਮ, ਤੇ ਲੰਚ ਟਾਈਮ ਦੇ ਬਾਅਦ ਆ ਕੇ ਫਿਰ ਕਾਰਜਕਾਲ ਸ਼ੁਰੂ ਕਰਦੇ ਹਾਂ ਫਿਰ ਆਪਣਾ। ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ। ਬਾਈ ਵੀਡੀਓ ਵਿੱਚ ਫੇਰ ਤੇ ਇੱਕ ਵਾਰੀ ਸਵਾਗਤ ਹੈ ਸਾਰਿਆਂ ਦਾ। ਤੇ ਲੰਚ ਟਾਈਮ ਤੋਂ ਬਾਅਦ ਆਪਾਂ ਬਾਥਰੂਮ ਦੀ ਫਿਟਿੰਗ ਲੱਗੇ ਸ਼ੁਰੂ ਕਰਨ। ਬਾਥਰੂਮ ਦੀ ਫਿਟਿੰਗ ਕਰਨੇ ਵਾਸਤੇ ਬਾਈ ਆਪਾਂ ਸਮਾਨ ਸੱਲਾ ਪਾ ਲਿਆ ਸਾਰਾ ਹੀ, ਤੇ ਥ੍ਰੀ ਵੇ ਡਿਵਾਈਡਰ ਲਾਉਣਾ ਇਹਦੇ ਵਿੱਚ ਵੀ ਆਪਾਂ, ਜਿੱਦਾਂ ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਤਾ ਗਰਾਊਂਡ ਫਲੋਰ 'ਚ ਫਿਟਿੰਗ ਕਰੀ ਤੀ, ਉਹਦੇ ਵਿੱਚ ਵੀ ਸੇਰਾ ਕੰਪਨੀ ਦਾ ਆਪਾਂ ਨੇ ਡਿਵਾਈਡਰ ਲਾਇਆ ਤਾ।
ਨੀਚੇ।
ਤੇ ਬਈ ਪੰਜ ਪੁਆਇੰਟ ਹੁੰਦੇ ਇਹਦੇ ਵੀ, ਤੁਹਾਨੂੰ ਪਹਿਲਾਂ ਵੀ ਆਪਾਂ ਦੱਸੀ ਦੀ ਜਾਣਕਾਰੀ ਇਹਦੇ ਬਾਰੇ। ਤੇ ਸ਼ਾਵਰ ਦਾ ਪੁਆਇੰਟ ਹੁੰਦਾ ਤੇ ਇੱਕ ਟੈਬ ਲੱਗਦੀ ਇਹਦੇ ਵਿੱਚ। ਤੇ ਜੈਗੁਆਰ ਦਾ ਡਿਵਾਈਡਰ ਹੁੰਦਾ ਜਿਹੜਾ ਬਾਈ, ਉਹਦੇ ਨਾਲ ਇਹ ਉਲਟ ਹੁੰਦਾ ਏ, ਕਿਉਂਕਿ ਇਹਦੇ ਪਰ ਉੱਪਰ ਨੂੰ ਹੁੰਦਾ ਸ਼ਾਵਰ ਦੀ ਨੋਬ, ਤੇ ਜੈਗੁਆਰ ਦਾ ਹੁੰਦਾ ਥੱਲੜੇ ਪਾਸੇ ਨੂੰ ਕਰਿਆ ਵਾ ਹੈਂਡਲ ਉਹਦਾ ਆਪਣਾ ਸ਼ਾਵਰ ਦਾ। ਆਹ ਬਈ ਇਹ ਪੱਤੀ ਕਿੱਦਾਂ ਨਿਸ਼ਾਨ ਹੁੰਦਾ ਏ, ਇਹਦਾ ਮਤਲਬ ਕਿ ਉੱਪਰ ਸ਼ਾਵਰ ਜਾਊਗਾ। ਤੇ ਚਲੋ ਖੈਰ ਇੱਥੇ ਕਰਕੇ ਰੱਖ ਕੇ ਫਿਟਿੰਗ ਕਰਦੇ ਹਾਂ ਸ਼ੁਰੂ ਆਪਾਂ। ਝੀਰੀਆਂ ਆਪਣੀਆਂ ਵੱਜੀਆਂ ਬਈ ਸਾਰੀਆਂ ਤਕਰੀਬਨ, ਤੇ ਫਿਟਿੰਗ ਕਰਦੇ ਹਾਂ ਚਾਲੂ। ਠੀਕ ਆ ਠੇਕੇਦਾਰ ਜੀ, ਓਕੇ। ਡਿਵਾਈਡਰ ਦੀ ਫਿਟਿੰਗ ਸ਼ੁਰੂ ਕਰਤੀ ਆਪਾਂ ਨੇ, ਬਾਥਰੂਮ 'ਚ ਟੋਟੇ ਲੱਗਣੇ ਸ਼ੁਰੂ ਹੋ ਗਏ। ਉਂਗਲੀ ਨਾ ਪਿੱਛੇ ਲਾਈ, ਠੀਕ ਹੈ?
ਨਾ ਨਾ ਲੈ, ਠੀਕ ਹੈ।
ਹੂੰ ਠੀਕ ਹੈ। ਆਹ ਪਾਉਣੇ ਆਪਾਂ ਪਾਸ ਓਵਰ, ਠੀਕ ਹੈ?
ਵਿੱਚ ਨੂੰ ਮੇਰੇ। ਠੀਕ ਹੈ।
ਪੈਪ ਕ੍ਰੋਸ ਕਰਨੇ ਤੇ। ਠੀਕ ਹੈ, ਤੇਰੇ ਬਣਦੀ ਵਧੀਆ।
ਹਾਂ, ਵਧੀਆ ਬਣ ਰਹੀ ਹੈ।
ਸਾਢੇ ਤਿੰਨ ਦੇ ਉੱਪਰ ਥੋੜ੍ਹਾ ਜਿਹਾ ਟੋਟਾ।
ਸਲੂਸ।
ਕੀ ਅੱਖ ਲੱਗਿਆ ਜੋੜ ਵਧੀਆ।
ਹਾਂ, ਵਧੀਆ, ਇੱਕਦਮ ਸਹੀ ਹੈ।
ਹੁਣ ਗਰਮ ਵਾਲਾ ਟੋਟਾ ਆਪਾਂ ਨੇ ਥੱਲੇ ਤਾਰ ਲੈਣਾ ਬਸ ਬਸ ਇੰਨੇ ਉੱਪਰ ਤੱਕ। ਗਰਮ ਵਾਲਾ ਟੋਟਾ ਤਾਰ ਕੇ ਥੱਲੇ ਲਿਜਾ ਕੇ ਉਹ ਉੱਥੇ ਛੱਡ ਦੇਣਾ ਵਾਸ਼ ਬੇਸਿਨ ਕੋਲ। ਉੱਪਰ ਚਲੇ ਗਿਆ ਗੀਜ਼ਰ ਵਾਸਤੇ। ਛੱਡ ਦੇ। ਫਰੈਸ਼ ਪਾਣੀ ਵਾਲੀ ਲਾਈਨ ਬਾਈ ਆਪਾਂ ਨੇ ਉੱਪਰ ਚੜ੍ਹਾਈ ਨਹੀਂ, ਚੜ੍ਹਾਉਣੇ ਨਾ ਕਰਕੇ, ਕਿਉਂਕਿ ਉੱਪਰ ਬਾਥਰੂਮ ਹੈ ਨਹੀਂ ਬਣਿਆ ਬਣਿਆ ਹੋਇਆ, ਅਤੇ ਥੱਲੇ ਥੱਲੇ ਕਰਕੇ ਜੋੜਤੀ। ਕਰੋਸਰ ਜ਼ਿਆਦਾ ਪੈ ਰਹੇ ਤੇ ਥੱਲੇ ਜੋੜ ਕੇ ਅਤੇ ਫਰੈਸ਼ ਪਾਣੀ ਦੀ ਲਾਈਨ ਡਿਵਾਈਡਰ ਨਾਲ ਜੋੜਤੀ। ਡਿਵਾਈਡਰ ਵਾਲੀ ਦੇ ਵਿੱਚ ਭਾਈ ਸੱਜੇ ਪਾਸੇ ਹੁੰਦਾ ਇਹ ਫਰੈਸ਼ ਪਾਣੀ ਅਤੇ ਖੱਬੇ ਪਾਸੇ ਗਰਮ ਵਾਲਾ, ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਆਪਾਂ ਨੇ ਵੀਡੀਓ ਵਿੱਚ। ਇਹ ਆਪਣਾ ਗਰਮ ਵਾਲੀ ਸਪਲਾਈ ਜੁੜ ਗਈ ਅਤੇ ਟੈਂਕੀ ਦਾ ਟੋਟੇ ਤੋਰੂੰਗੇ ਹੁਣ। ਬਾਥਰੂਮ ਦੀ ਫਿਟਿੰਗ ਆਪਣੀ ਭਾਈ ਓਕੇ ਹੋ ਗਈ, ਕੰਪਲੀਟ ਹੋ ਗਈ। ਸਾਰੇ ਟੋਟੇ ਤਕਰੀਬਨ ਲੱਗ ਗਏ, ਗਰਮ ਦਾ, ਫਰੈਸ਼ ਦਾ, ਅਤੇ ਟੈਂਕੀ ਦੀ ਸਪਲਾਈ ਚੜ੍ਹ ਗਈ ਅਤੇ ਗਰਾਊਂਡ ਫਲੋਰ ਦੀ ਵੀ ਚੜ੍ਹ ਗਈ ਸਪਲਾਈ ਆਪਣੀ ਸੱਜੇ ਪਾਸੇ। ਆਹ ਦੋ ਪੁਆਇੰਟ ਬਾਈ ਵਾਸ਼ ਬੇਸਿਨ ਦੇ ਆ ਗਏ ਅਤੇ ਇੱਥੇ ਲੱਗਣੀ ਬਾਲ ਹੈਂਗਿੰਗ ਸ਼ੀਟ ਦੂਜੀ, ਜਿਹਦੇ ਉੱਪਰ ਟੈਂਕੀ ਹੁੰਦੀ ਹੈ, ਉਹ ਲੱਗਣੀ ਹੈ। ਕੰਧ ਦੇ ਵਿੱਚ ਟੈਂਕੀ ਨਹੀਂ ਲੱਗਣੀ ਇਹਦੀ, ਸ਼ੀਟ ਦੇ ਉੱਪਰ ਟੈਂਕੀ ਲੱਗਦੀ ਹੈ, ਹੁੰਦੀ ਬਾਲ ਹੈਂਗਿੰਗ ਹੈ, ਉਹ ਸ਼ੀਟ ਲੱਗਣੀ ਹੈ। ਅਤੇ ਬਾਈ ਖੱਬੇ ਪਾਸੇ ਵਾਲਾ ਬਾਥਰੂਮ ਵੀ ਕੰਪਲੀਟ ਹੋ ਗਿਆ, ਸਾਰੇ ਪੁਆਇੰਟ ਬਣ ਗਏ, ਡਿਵਾਈਡਰ ਫਿੱਟ ਹੋ ਗਿਆ ਅਤੇ ਸਪਲਾਈ ਗਰਾਊਂਡ ਫਲੋਰ ਦੀ ਅਤੇ ਫਸਟ ਫਲੋਰ ਦੀ ਸਪਲਾਈ ਆਪਾਂ ਚੜ੍ਹਾ ਤੀ ਉੱਪਰ। ਥੱਲੇ ਇੱਧਰ ਵੀ ਆਪਾਂ ਫਰੈਸ਼ ਦੀ ਤਾਰ ਕੇ ਜੋੜੀ ਹੈ ਅਤੇ ਇੱਧਰ ਸ਼ੀਟ ਦੇ ਪੁਆਇੰਟ ਬਣ ਗਏ। ਅਤੇ ਬਾਈ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਤੇ ਵੀਡੀਓ ਬਾਈ ਚੰਗੀ ਲੱਗੀ ਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਬਾਈ ਜ਼ਰੂਰ ਕਰ ਦਿਓ। ਅਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।